ਲਹਿੰਦੇ ਪੰਜਾਬ ਤੋਂ ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਮੈਂ ਤੁਹਾਡਾ ਆਪਣਾ ਪ੍ਰੀਤ ਸਿੰਘ ਤੇ ਅਸੀਂ ਪਹੁੰਚੇ ਹੋਏ ਹਾਂ ਜੀ ਯਾਤਰਾ ਪਾਕਿਸਤਾਨ ਲਈ। ਤੇ ਅੱਜ ਹੈਗਾ ਜੀ ਸਾਡਾ ਦਿਨ ਤੀਜਾ ਯਾਤਰਾ ਦਾ। ਤੇ ਅੱਜ ਅਸੀਂ ਜਾਣਾ ਹੈ ਜੀ ਹੁਣ ਅੱਗੇ। ਅਸੀਂ ਰੁਕੇ ਸੀਗੇ ਕੱਲ੍ਹ ਨਨਕਾਣਾ ਸਾਹਿਬ ਤੇ ਜਿਵੇਂ ਤੁਸੀਂ ਦੇਖੀ ਸੀ ਆਤਿਸ਼ਬਾਜ਼ੀ ਚੱਲੀ ਸੀ, ਗੁਰਪੁਰਬ ਬਹੁਤ ਧੂਮਧਾਮ ਨਾਲ ਮਨਾਇਆ ਗਿਆ। ਤੇ ਅਸੀਂ ਅੱਜ ਜਾਵਾਂਗੇ ਜੀ ਅੱਗੇ ਪੰਜਾ ਸਾਹਿਬ ਲਈ ਤੇ ਦੇਖਦੇ ਹਾਂ ਕਿਵੇਂ ਦਾ ਇੱਥੇ ਯਾਤਰਾ ਰਹਿੰਦੀ ਸਾਡੀ ਤੇ ਸਾਰਾ ਤੁਹਾਨੂੰ ਉੱਥੇ ਦਾ ਸਫ਼ਰ ਦਿਖਾਵਾਂਗੇ। ਤੇ ਆਓ ਪਹਿਲਾਂ ਆਪਾਂ ਕਰਦੇ ਹਾਂ ਜੀ ਅੰਦਰ ਗੁਰਦੁਆਰਾ ਸਾਹਿਬ ਦਰਸ਼ਨ ਤੇ ਫਿਰ ਪਾਨੇ ਜੀ ਚਾਲੇ। ਆਓ ਜੀ। ਤੇ ਆਓ ਪਹਿਲਾਂ ਕਰਦੇ ਹਾਂ ਆਪਾਂ ਗੁਰਦੁਆਰਾ ਸਾਹਿਬ ਦਰਸ਼ਨ। ਜਿਹੜੀ ਤੁਸੀਂ ਜੰਡ ਸਾਹਿਬ ਦੇਖ ਰਹੇ ਹੋ, ਇਹ ਵੀਹ ਫਰਵਰੀ ਉੱਨੀ ਸੌ ਇੱਕੀ ਦਾ ਹੈ। ਤੇ ਇਹ ਸਾਕਾ ਨਨਕਾਣਾ ਸਾਹਿਬ 'ਚ ਤੁਸੀਂ ਅਕਸਰ ਸੁਣਿਆ ਹੋਏਗਾ, ਜਦ ਅੰਗਰੇਜ਼ਾਂ ਦੇ ਕਬਜ਼ੇ 'ਚ ਸੀਗਾ, ਉਸ ਤੋਂ ਬਾਅਦ ਮਹੰਤਾਂ ਦੇ ਕਬਜ਼ੇ ਵਿੱਚ ਆ ਗਏ ਸੀਗਾ, ਤਾਂ ਉਹਨਾਂ ਨੇ ਨਨਕਾਣਾ ਸਾਹਿਬ ਤੇ ਆਪਣਾ ਕਬਜ਼ਾ ਕਰ ਲਿਆ ਸੀਗਾ। ਤੇ ਉਸ ਤੋਂ ਬਾਅਦ ਜਦ ਅ, ਸਰਦਾਰ ਲక్ష్ਮਣ ਸਿੰਘ ਜੀ ਦੇ ਆਪਣੇ ਦੋ ਸੌ ਜਣਿਆਂ ਦਾ ਜਥਾ ਲੈ ਕੇ ਆਏ ਸੀਗੇ ਤੇ ਛਡਾਉਣ ਲਈ, ਤੇ ਉਸ ਤੋਂ ਬਾਅਦ ਫਿਰ ਜਦ ਉਹਨਾਂ ਨੂੰ ਮਤਲਬ ਕਬਜ਼ਾ ਨਹੀਂ ਦਿੱਤਾ ਗਿਆ ਤਾਂ ਮਹੰਤਾਂ ਨੇ ਉਹਨਾਂ ਨੂੰ ਪੁੱਠੇ ਟੰਗ ਕੇ ਇੱਥੇ ਰੂੰ ਵਿੱਚ ਲਪੇਟ ਕੇ ਅੱਗ ਲਾਤੀ ਸੀਗੀ। ਤਾਂ ਇਹ ਇਤਿਹਾਸਕ ਜੰਡ ਹੈ ਤੇ ਇਹ ਤੁਸੀਂ ਤਸਵੀਰ ਵੀ ਦੇਖ ਸਕਦੇ ਹੋ ਇਹਦੀ। ਆਹ ਉਹ ਇਤਿਹਾਸਕ ਯਾਦਗਾਰੀ ਤਸਵੀਰ ਵੀ ਬਣਾਈ ਹੋਈ ਹੈ ਤਾਂ ਕਿ ਇਹ 'ਚ ਦ੍ਰਿਸ਼ ਦੇਖ ਕੇ ਤੁਸੀਂ ਪਹਿਚਾਣ ਸਕਦੇ ਹੋ। ਤੇ ਮਹੰਤਾਂ ਦੇ ਕਬਜ਼ੇ ਵਿੱਚ ਆਇਆ ਹੋਇਆ ਤੇ ਸਰਦਾਰ ਲక్ష్ਮਣ ਸਿੰਘ ਦੇ ਨਾਲ ਦੋ ਸੌ ਸਿੰਘਾਂ ਨੂੰ ਸ਼ਹੀਦ ਕੀਤਾ ਗਿਆ ਸੀਗਾ। ਤਾਂ ਇਹ ਸਾਕਾ ਨਨਕਾਣਾ ਸਾਹਿਬ, ਇਹ ਗੁਰਦੁਆਰਾ ਸਾਹਿਬ ਦੀ ਇਮਾਰਤ ਦੇ ਬਿਲਕੁਲ ਨਾਲ ਬਣਿਆ ਹੋਇਆ ਹੈ। ਅਸੀਂ ਕਰ ਲਈ ਗੁਰੂ ਘਰ ਦਰਸ਼ਨ ਤੇ ਹੁਣ ਅਸੀਂ ਜਾ ਰਹੇ ਹਾਂ ਲੰਗਰ ਹਾਲ ਤੇ ਲੰਗਰ ਛਕ ਕੇ ਦੇਖਦੇ ਹਾਂ ਅੱਗੇ ਦਾ ਕੀ ਪ੍ਰੋਗਰਾਮ ਹੈ ਤੇ ਤੁਹਾਨੂੰ ਦਿਖਾਉਂਦੇ ਹਾਂ ਸਾਰਾ। ਇਹ ਜੀ ਲੰਗਰ ਹਾਲ ਦੇ ਬੈਕ ਸਾਈਡ ਤੇ ਸਿੰਧ ਸਿੱਖਾਂ ਨੇ ਲੰਗਰ ਲਾਇਆ ਹੋਇਆ। ਤੇ ਨਾਲ ਹੀ ਚਾਹ ਹੈ ਲੰਗਰ ਦੀ, ਸੰਗਤਾਂ ਹੁਣ ਚਾਹ ਛਕਣਗੀਆਂ। ਕਮਰਿਆਂ 'ਚ ਹੁਣ ਪਾਉਣ ਲੱਗੇ ਅਸੀਂ ਚਾਲੇ, ਸਾਰੇ ਆਪਣੇ ਹੋ ਗਏ ਤਿਆਰ। ਬੈਗ ਬੂਗ ਚੱਕ ਕੇ ਹੁਣ ਅਸੀਂ ਜਾਵਾਂਗੇ ਜੀ ਪੰਜਾ ਸਾਹਿਬ ਵੱਲ ਨੂੰ ਤੇ ਬਾਕੀ ਦੇਖਦੇ ਹਾਂ ਕਿੱਥੇ ਲੈ ਕੇ ਜਾਂਦੇ ਨੇ, ਕਿੰਨੇ ਕੁ ਵਜੇ ਬੱਸਾਂ ਦੀ, ਸਾਰਾ ਤੁਹਾਨੂੰ ਦਿਖਾਵਾਂਗੇ। ਆਓ ਜੀ ਭਾਈ ਸਾਹਿਬ, ਇਹ ਬਾਈ ਨੇ ਮੁੱਛਾਂ ਦੇ ਬਹੁਤ ਫੈਨ ਨੇ ਆਪਣੇ। ਲੋ ਜੀ, ਅਸੀਂ ਹੁਣ ਸਰਾਵਾਂ ਖਾਲੀ ਕਰਤੀਆਂ ਤੇ ਅਸੀਂ ਜਾ ਰਹੇ ਹਾਂ ਹੁਣ ਬੱਸਾਂ ਵੱਲ ਤੇ ਬੱਸਾਂ ਦੀ ਵੇਟ ਕਰਾਂਗੇ ਤੇ ਸਾਰੇ ਆਪਣੀ ਆਪਣੀ ਸੰਗਤਾਂ ਆ ਰਹੀਆਂ ਨੇ ਜੀ।
ਲੋ ਜੀ, ਫਾਈਨਲੀ ਅਸੀਂ ਸਾਰਾ ਨਨਕਾਣਾ ਸਾਹਿਬ ਬਾਜ਼ਾਰ ਘੁੰਮ ਲਏ, ਗੁਰਦੁਆਰਾ ਸਾਹਿਬ ਤੇ ਜਿੰਨੇ ਇੱਥੇ ਗੁਰਧਾਮ ਨੇ ਸਾਰੇ ਅਸੀਂ ਘੁੰਮ ਲਏ ਤੇ ਹੁਣ ਅਸੀਂ ਚਾਲੇ ਪਾਉਣ ਲੱਗੇ ਜੀ ਗੁਰਦੁਆਰਾ ਸ਼੍ਰੀ ਪੰਜਾ ਸਾਹਿਬ ਵੱਲ ਨੂੰ। ਤੇ ਇੱਥੋਂ ਦਾ ਸਾਡਾ ਜੀ ਨਹੀਂ ਭਰਿਆ ਹੈਗਾ, ਸਾਨੂੰ ਬਹੁਤ ਖੁਸ਼ੀ ਹੋਈ ਹੈ ਇੱਥੇ ਨਨਕਾਣਾ ਸਾਹਿਬ ਦੇ ਦਰਸ਼ਨ, ਧੰਨ ਗੁਰੂ ਨਾਨਕ ਪਾਤਸ਼ਾਹ ਦੇ ਅਹ, ਦਰਸ਼ਨ ਕੀਤੇ ਅਸੀਂ, ਹਨਾ ਜੀ। ਤੇ ਉਹਨਾਂ ਦਾ ਜਨਮ ਸਥਾਨ, ਜਿੰਨੇ ਵੀ ਉਹਨਾਂ ਦੇ ਨਾਲ ਸੰਬੰਧਿਤ ਗੁਰਦੁਆਰਾ ਸੀਗੇ, ਉਹ ਵੀ ਅਸੀਂ ਦਰਸ਼ਨ ਕੀਤੇ ਤੇ ਬਹੁਤ ਵਧੀਆ ਇੱਥੇ ਗੁਰਪੁਰਬ ਦਾ ਪ੍ਰੋਗਰਾਮ ਰਿਹਾ ਤੇ ਮਤਲਬ ਨਵੀਂ ਨਵੀਂ ਚੀਜ਼ਾਂ ਅਸੀਂ ਦੇਖੀਆਂ ਤੇ ਇੱਥੇ ਪੁਰਾਣਾ ਕਲਚਰ ਆਪਾਂ ਨੂੰ ਬਹੁਤ ਦੇਖਣ ਨੂੰ ਮਿਲਦਾ ਹੈ। ਸੋ ਅਸੀਂ ਹੁਣ ਅੱਗੇ ਜਾਣ ਲੱਗੇ ਹਾਂ ਜੀ, ਆਪਣੇ ਚਾਲੇ ਪਾਵਾਂਗੇ ਤੇ ਤੁਹਾਨੂੰ ਅੱਗੇ ਦਾ ਦਿਖਾਉਂਦੇ ਹਾਂ ਸਾਰਾ, ਕਿਵੇਂ ਸਾਨੂੰ ਕਿੱਥੋਂ ਲੈ ਕੇ ਜਾਣਗੇ ਤੇ ਕੀ ਪ੍ਰਬੰਧ ਨੇ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਤੇ ਚੱਲਦੇ ਹਾਂ ਆਪਾਂ ਅੱਗੇ ਤੇ ਤੁਹਾਨੂੰ ਦਿਖਾਉਂਦੇ ਹਾਂ ਜੀ ਸਾਰਾ ਵੀਡੀਓ। ਸੋ ਸਾਰੀ ਸੰਗਤ ਦੀ ਤਿਆਰੀ ਹੈ ਆਪਣਾ ਇੱਥੇ ਬਾਹਰ ਆ ਕੇ ਬਹਿ ਕੇ ਬੈਗ ਵਗੈਰਾ ਆਪਣੇ ਪੈਕ ਕਰ ਲਏ ਤੇ ਆਹ ਸਿੰਧ ਸਿੱਖ ਜਿਹੜੇ ਨੇ ਇਹ ਇੱਥੇ ਰਹੇ ਨੇ ਜਾਂ ਆਪਣੀ ਸਾਰੀ ਸੰਗਤ ਤਿਆਰ ਹੈ, ਬੈਗ ਬੁੱਕ ਪੈਕ ਕਰਕੇ ਸਾਰੇ ਰੈਡੀ ਬੈਠੇ ਨੇ ਜੀ। ਤੇ ਹੁਣ ਬੱਸਾਂ ਦੀ ਵੇਟ ਹੋ ਰਹੀ ਹੈ ਤੇ ਫਿਰ ਅਸੀਂ ਅੱਗੇ ਜਾਵਾਂਗੇ ਜੀ। ਆਪਣੇ ਪ੍ਰਸ਼ਾਦ ਮਿਲਦੇ ਨੇ, ਉਹ ਮਿਲਦੇ ਨੇ ਜੀ ਇੱਧਰੋਂ। ਇਹ ਹੈ ਜੀ ਪਾਕਿਸਤਾਨੀ ਪ੍ਰਸ਼ਾਦ ਤੇ ਇਹ ਆਪਾਂ ਨੂੰ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਦੇ ਬਿਲਕੁਲ ਨਾਲ ਮਿਲਦਾ ਹੁੰਦਾ ਜੀ।
ਨੰਬਰ ਇੱਕ ਤੋਂ ਲੈ ਕੇ ਬੱਸ ਨੰਬਰ ਪੰਦਰਾਂ ਤੱਕ ਆ ਜਾਓ ਜੀ।
ਸੋ ਜੀ ਐਵੇਂ ਅਨਾਉਂਸਮੈਂਟ ਹੁੰਦੀ ਆ
ਬੱਸ ਨੰਬਰ ਇੱਕ ਤੋਂ ਲੈ ਕੇ ਬੱਸ ਨੰਬਰ ਪੰਦਰਾਂ ਤੱਕ ਆ ਜਾਓ।
ਤੇ ਸਾਡੀ ਅਨਾਉਂਸਮੈਂਟ ਹੋ ਗਈ ਤੇ ਹੁਣ ਅਸੀਂ ਜਾ ਰਹੇ ਹਾਂ ਜੀ ਬੱਸ ਵੱਲ ਤੇ ਤੁਹਾਨੂੰ ਪਹੁੰਚ ਕੇ ਕਰ ਰਹੇ ਹਾਂ ਬੱਸ 'ਚ। ਸਤਿ ਸ੍ਰੀ ਅਕਾਲ। ਸੋ ਇੱਥੇ ਤੁਸੀਂ ਦੇਖ ਸਕਦੇ ਹੋ ਸੀਰੀਅਲ ਵਾਈਜ਼ ਨੰਬਰਿੰਗ, ਮਤਲਬ ਜਿਵੇਂ ਅਹ ਖੜਾਈ ਹੋਈਆਂ ਬੱਸਾਂ ਆ, ਜਿਵੇਂ ਦਸ ਨੰਬਰ ਹੈ, ਇਹ ਤੋਂ ਅੱਗੇ ਮਤਲਬ ਸੀਰੀਅਲ ਵਾਈਜ਼ ਚੱਲ ਰਹੀਆਂ ਨੇ ਤੇ ਲਾਈਨ ਵਿੱਚ ਪੂਰੀ ਖੜਾ ਦਿੰਦੇ ਨੇ। ਹੁਣ ਇੱਕ ਤੋਂ ਲੈ ਕੇ ਪੰਦਰਾਂ ਤੱਕ ਬੁਲਾ ਰਹੇ ਨੇ, ਫਿਰ ਉਸ ਤੋਂ ਬਾਅਦ ਲੈ ਕੇ ਜਾਣਗੇ, ਵੀਹ ਵੀਹ ਕਰਕੇ ਜਥਾ ਲੈ ਕੇ ਜਾਣਗੇ ਜੀ। ਤੇ ਇਹ ਆਪਣੇ ਭਾਜੀ ਆ ਗਏ ਦਿੱਲੀ ਤੋਂ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਹੋ ਜੀ?
ਬਹੁਤ ਆਨੰਦ ਆਇਆ ਵੀਰ ਜੀ, ਬਹੁਤ ਦਰਸ਼ਨ ਕਰਕੇ, ਖੁੱਲੇ ਦਰਸ਼ਨ ਹੋਏ ਨੇ ਬਹੁਤ।
ਕੀ ਬਾਤ ਹੈ ਜੀ।
ਬਹੁਤ ਆਨੰਦ ਆ ਗਿਆ ਜੀ।
ਤੇ ਆਤਿਸ਼ਬਾਜ਼ੀ ਦੇਖੀ ਤੁਸੀਂ?
ਬਹੁਤ ਸੋਹਣੀ, ਬਹੁਤ ਸੋਹਣੀ ਹੋਈ ਰਾਤ ਸੇਮ ਸੇਮ ਦਰਬਾਰ ਸਾਹਿਬ ਹੋਈ ਸੀ ਨਾ ਆਤਿਸ਼ਬਾਜ਼ੀ, ਸੇਮ ਸੇਮ ਆਤਿਸ਼ਬਾਜ਼ੀ ਹੋਈ ਹੈ।
ਪਹਿਲੀ ਵਾਰੀ ਆਪਾਂ ਦਰਬਾਰ ਸਾਹਿਬ, ਹਾਂਜੀ। ਤੇ ਜਿਹੜਾ ਨਗਰ ਕੀਰਤਨ ਸੀ ਉਹ ਵੀ ਬਹੁਤ ਅਲੱਗ ਤਰੀਕੇ ਦਾ ਸੀਗਾ, ਹਨਾ?
ਬਹੁਤ ਸੋਹਣਾ ਸੀ, ਬਹੁਤ ਅਲੱਗ ਤਰੀਕੇ ਦਾ ਹੈਗਾ ਸੀ।
ਤੇ ਪੂਰੇ ਜਿਹੜੇ ਇੱਥੇ ਸਿੰਧ ਸੰਗ- ਅਹ ਸੰਗਤਾਂ ਨੇ ਉਹਨਾਂ ਨੇ ਵੀ ਬਹੁਤ ਇੰਜੋਇਮੈਂਟ ਕੀਤਾ ਤੇ ਵੱਖਰੇ ਭੰਗੜੇ ਪਾਏ, ਢੋਲ ਵਜਾਇਆ ਜੀ।
ਹਾਂਜੀ ਹਾਂਜੀ, ਪੂਰਾ ਸਾਰਾ ਗੁਰਦੁਆਰਾ, ਹਾਂਜੀ, ਬਹੁਤ ਭੰਗੜੇ ਪਾਏ ਜੀ, ਬਹੁਤ ਆਨੰਦ ਆਇਆ ਜੀ।
ਤੇ ਆ ਆ ਗਈ ਜੀ ਆਪਣੀ ਹੁਣ ਬਾਰਾਂ ਨੰਬਰ ਬੱਸ, ਇੱਕ ਬੱਸ ਛੱਡ ਕੇ ਹੁਣ ਸਾਡੀ ਬੱਸ ਹੈ ਜੀ। ਤੇ ਆਪਾਂ ਹੋ ਗਏ ਜੀ ਤਿਆਰ। ਸੋ ਜੀ ਆ ਗਈ ਆਪਣੀ ਬੱਸ ਚੌਦਾਂ ਨੰਬਰ ਤੇ ਆਪਾਂ ਹੁਣ ਬੈਗ ਵਗੈਰਾ ਰੱਖ ਕੇ
ਇਹ ਦੇਖੋ ਮੇਰਾ ਚੌਦਾਂ ਨੰਬਰ ਬੱਸ ਹੈ, ਸੋਲਾਂ ਨੰਬਰ ਸੀਟ ਹੈ।
ਭਾਈ ਨੇ ਆਪਣਾ ਵਧੀਆ ਕੰਮ ਕੀਤਾ ਹੋਇਆ।
ਇਹ ਬੱਸ ਆ ਗਈ ਆਪਣੀ, ਬੱਸ ਦਿਖਾ ਦਿਓ ਜੀ।
ਇਹ ਦੇਖੋ ਜੀ, ਪੰਜ ਸੌ ਛਪੰਜਾ ਪ੍ਰਕਾਸ਼ ਪੁਰਬ ਤੇ Pakistan Yatra।
ਇਹ ਚੌਦਾਂ ਨੰਬਰ,
ਵਾਹ ਜੀ ਵਾਹ। ਇਹ ਸਾਡੀ ਚੌਦਾਂ ਨੰਬਰ ਬੱਸ ਤੇ ਇਸ ਸਾਈਡ ਆਪਾਂ ਰੱਖਾਂਗੇ ਬੈਗ।
ਚੌਦਾਂ ਨੰਬਰ ਬੱਸ ਹੈ ਸਾਡੀ।
ਲਓ ਜੀ, ਚਲੋ ਜੀ, ਆਓ ਬੈਠੋ ਸੀਟਾਂ ਤੇ।
ਆਓ ਤੁਹਾਨੂੰ ਮਿਲਾਉਂਦੇ ਹਾਂ ਇੱਕ ਸੈਕਸ਼ਨ ਨਾਲ ਆਪਣੇ ਮੇਨ ਡਰਾਈਵਰ ਸਾਹਿਬ। ਕੀ ਹਾਲ ਚਾਲ ਹੈ ਭਾਈ ਜਾਨ?
ਹਾਂਜੀ, ਸੁਣਾਓ, ਠੀਕ ਹੋ?
ਠੀਕ ਹੋ ਜੀ?
ਹੋ ਆਏ ਹੋ?
ਹੋਰ ਜੀ, ਹੋਰ ਸੁਣਾਓ।
ਕੈਸੇ ਹੋ?
ਮੈਂ ਕਿਹਾ ਚਲੋ
ਸੁਣਾਓ,
ਬਹੁਤ ਅੱਛਾ ਲੱਗਿਆ ਜੀ।
ਭਾਈ ਜਾਨ ਨੂੰ ਮਿਲੀਏ। ਹੋਰ ਸੁਣਾਓ, ਕਿਵੇਂ ਸਿਹਤਾਂ ਠੀਕ ਨੇ?
ਠੀਕ ਹੋ ਗਿਆ। ਅੱਲਾ ਅਲਹਮਦੁਲਿਲਾ, ਸਭ ਖੈਰ।
ਤੇ ਨਜ਼ਾਰਾ ਲਿਆਂਦਾ ਤੁਸੀਂ?
ਤੁਹਾਡਾ ਕੈਸਾ ਰਿਹਾ?
ਬਹੁਤ ਜ਼ਿਆਦਾ ਵਧੀਆ,
ਬਹੁਤ ਅੱਛਾ ਰਿਹਾ ਜੀ, ਬਹੁਤ ਅੱਛਾ ਰਿਹਾ ਜੀ,
ਤੁਹਾਡਾ ਅੱਛਾ ਰਿਹਾ?
ਆਨੰਦ ਪੂਰਾ ਆ ਗਿਆ ਸਾਨੂੰ ਤਾਂ।
ਤੁਹਾਡਾ ਪਿਆਰ ਬਹੁਤ ਮਿਲ ਰਿਹਾ ਜੀ,
ਕੋਈ
ਬਹੁਤ ਪਿਆਰ ਮਿਲ ਰਿਹਾ ਜੀ।
ਬਹੁਤ ਪਿਆਰ ਮਿਲ
ਬਾਤ ਨਹੀਂ, ਅਸੀਂ ਅਸੀਂ ਹੈ ਹੀ ਪਿਆਰ ਵਾਲੇ ਜੀ ਹਾਂ ਜੀ, ਅਸੀਂ ਹੈ ਹੀ ਪਿਆਰ ਵਾਲੇ ਜੀ ਹਾਂ।
ਹੋਰ ਜੀ,
ਸਹੀ ਗੱਲ।
ਚਲੋ ਵਧੀਆ ਜੀ। ਸੋ ਭਾਈ ਜਾਨ ਹੁਣ ਸਾਡੇ ਬੈਗ ਰੱਖ ਰਹੇ ਨੇ ਤੇ ਸਾਨੂੰ ਛੱਡ ਕੇ ਆਣਗੇ ਜੀ।
ਖੁਦ ਰੱਖ ਰਹੇ ਨੇ ਹਲੋ ਬੈਗ ਸਾਡੇ, ਸੇਵਾ ਕਰ ਰਹੇ ਨੇ ਪੂਰੀ।
ਤੇ ਸਾਨੂੰ ਕਿੱਥੇ ਲੈ ਕੇ ਜਾਓਗੇ, ਕਿੱਥੇ ਕਿੱਥੇ ਰੁਕਣਾ ਹੈ?
ਹੁਣ ਅਸੀਂ ਕਿੱਥੇ ਲੈ ਅੱਗੇ ਕਿੱਥੇ ਜਾਣਾ ਸੀ?
ਤੁਹਾਨੂੰ ਹੁਣ ਇਨਸ਼ਾਅੱਲਾ ਹਸਨ ਅਬਦਾਲ ਲੈ ਕੇ ਜਾਵਾਂਗੇ।
ਹਸਨ ਅਬਦਾਲ, ਪੰਜਾ ਸਾਹਿਬ।
ਹਸਨ ਅਬਦਾਲ, ਪੰਜਾ ਸਾਹਿਬ, ਪੀਰ ਪੰਜਾ ਸਾਹਿਬ ਤੇ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਆਪਾਂ ਕਾਨਵਾਈ ਵੈਸੇ ਤਾਂ ਚਾਰ ਘੰਟਿਆਂ ਦਾ, ਤੇ ਇਨਸ਼ਾਅੱਲਾ ਅਸੀਂ ਵੈਸੇ ਛੇ ਘੰਟਿਆਂ 'ਚ ਪਹੁੰਚ ਜਾਵਾਂਗੇ।
ਤੇ ਕਿੰਨੇ ਟਾਈਮ 'ਚ ਆਪਾਂ ਪਹੁੰਚ ਜਾਂਗੇ? ਹਾਂਜੀ, ਛੇ ਘੰਟੇ। ਤੇ ਸਟੇ ਕਿੱਥੇ ਹੋਏਗੀ ਆਪਣੀ?
ਸਟੇ ਕਰਾਂਗੇ, ਸਟੇ ਆਪਣੀ ਕਲਰ ਘਰ, ਕਲਰ ਘਰ ਪਹਾੜੀ,
ਹਾਂ, ਉਹ ਕਿਹੜੀ ਹੈਗਾ?
ਪਹਾੜੀ ਤੇ ਹੈਗਾ ਗੁਰਦੁਆਰਾ।
ਠੀਕ ਹੈ, ਠੀਕ ਹੈ।
ਪਹਾੜੀ। ਹਾਂਜੀ,
ਚਲੋ ਆਪਾਂ ਹੁਣ ਉੱਥੇ ਜਾ ਕੇ ਦਿਖਾਵਾਂਗੇ ਤੁਹਾਨੂੰ ਪਹਾੜੀ ਤੇ, ਤੇ ਪੰਜਾ ਸਾਹਿਬ ਦੇ ਦਰਸ਼ਨ ਕਰਾਵਾਂਗੇ। ਰਾਤ ਨੂੰ ਅਸੀਂ ਮਤਲਬ ਸ਼ਾਮ ਹੀ ਪੈ ਜਾਣੀ ਹੈ ਤੇ ਉੱਥੇ ਪੰਜਾ ਸਾਹਿਬ ਪਹੁੰਚਾਂਗੇ ਤੇ ਤੁਹਾਨੂੰ ਕਰਾਵਾਂਗੇ ਜੀ ਦਰਸ਼ਨ।
ਗੱਡੀਆਂ ਦਿਖਾਓ ਸਾਰੇ ਨੰਬਰ ਅੱਗੇ ਬੱਸਾਂ ਸਾਰੇ ਬਹਿ ਰਹੇ ਨੇ।
ਤੇ ਹੋਰ ਅੰਕਲ ਜੀ, ਕੀ ਹਾਲ ਚਾਲ ਨੇ ਜੀ?
ਬਹੁਤ ਹੀ ਵਧੀਆ ਸਾਡਾ ਫਸਟ ਕਲਾਸ, ਬਹੁਤ ਵਧੀਆ ਦਰਸ਼ਨ ਹੋ ਗਏ ਨੇ, ਆਨੰਦ ਆ ਗਿਆ ਜੀ।
ਕਿਵੇਂ ਰਿਹਾ ਜੀ ਤੁਹਾਡਾ ਸਫ਼ਰ? ਆਨੰਦ ਆ ਗਿਆ ਪੂਰੇ? ਤੇ ਵਧੀਆ, ਪਹਿਲੀ ਵਾਰ ਆਏ ਸੀ ਤੁਸੀਂ ਵੀ ਨਾ ਜੀ?
ਨਹੀਂ ਜੀ, ਮੈਂ ਦੂਜੀ ਵਾਰੀ ਆਇਆ।
ਚਲੋ ਭਾਗਾਂ ਵਾਲੀ ਯਾਤਰਾ ਹੁੰਦੀ ਹੈ, ਦੂਜੀ ਵਾਰ ਅੰਕਲ ਜੀ ਆ ਗਏ ਤੇ ਸਾਨੂੰ ਵੀ ਅੰਕਲ ਜੀ ਤੋਂ ਸਿੱਖਣ ਨੂੰ ਬਹੁਤ ਕੁਝ ਮਿਲਦਾ ਹੈ ਨਾ, ਤੇ ਸਾਨੂੰ ਜਾਣੂ ਕਰਾਉਂਦੇ ਨੇ ਇਤਿਹਾਸ ਨਾਲ।
ਹਾਂਜੀ ਹਾਂਜੀ,
ਹਾਂਜੀ ਹਾਂਜੀ।
ਤੇ ਕੀ ਕਹਿਣਾ ਚਾਹੋਗੇ ਆਪਣੇ?
ਮੈਂ ਤਾਂ ਕਹਿੰਦਾ ਬਹੁਤ ਵਧੀਆ ਸਾਡੇ ਇੱਧਰ ਗੁਰਦੁਆਰਾ ਸਭ ਤੋਂ ਵਧੀਆ ਸਾਨੂੰ ਲੱਗਿਆ, ਸੰਗਤ ਦੀ ਇੱਧਰ ਦੇ ਬੰਦੇ ਵੀ ਵਧੀਆ ਵਧੀਆ ਲੱਗੇ ਨੇ, ਸਾਰੇ ਲੰਗਰ ਵਧੀਆ ਖੁੱਲੇ ਡੁੱਲੇ ਖਾਓ, ਫਸਟ ਕਲਾਸ, ਮਜ਼ਾ ਆ ਗਿਆ।
ਕੀ ਬਾਤ ਹੈ ਜੀ, ਵਾਹ ਜੀ ਵਾਹ।
ਕੁਲਚੇ ਕੁਲਚੇ ਛੋਲੇ ਇਹਨਾਂ ਦੇ ਬਹੁਤ ਸਵਾਦ ਨੇ, ਅਸੀਂ
ਤੇ
ਭਟੂਰੇ ਛੋਲੇ
ਭਟੂਰੇ ਛੋਲੇ,
ਇਹਨਾਂ ਦਾ ਟੇਸਟ ਵੀ ਖਾਣ ਪੀਣ ਆਪਣੇ ਨਾਲ ਵੱਖਰਾ ਹੈ
ਰਾਜਮਾ ਚਾ ਰਾਜਮਾ ਚਾਵਲ ਖਾਦੇ
ਥੋੜਾ ਵੱਖਰਾ ਹੈ, ਵੱਖਰਾ ਹੈ ਥੋੜਾ
ਹਨਾ,
ਨੇ, ਬੜੇ ਸਵਾਦ।
ਵੱਖਰਾ।
ਬਹੁਤ ਜ਼ਿਆਦਾ ਸਾਰੀ ਚੀਜ਼ਾਂ ਦਾ ਸਵਾਦ ਵੱਖਰਾ ਹੈ, ਮਿਠਾਸ ਭਰਿਆ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਚਲੋ ਬੈਗ ਵਗੈਰਾ ਆਪਣੇ ਰੱਖੇ ਗਏ ਤੇ ਹੁਣ ਆਪਾਂ ਚੱਲੇ ਹਾਂ ਬੱਸ ਦੇ ਅੰਦਰ। ਚਲੋ ਜੀ। ਲਓ, ਸਾਡੀ ਮਤਲਬ ਜਿੰਨੇ ਦਿਨ ਅਸੀਂ ਇੱਥੇ ਰਹਿਣਾ ਪਾਕਿਸਤਾਨ, ਸਾਡੀ ਸੇਮ ਬੱਸ ਰਹੇਗੀ, ਸੇਮ ਸੀਟ ਨੰਬਰ ਰਹਿਣਗੇ, ਏਸੀ ਬੱਸਾਂ ਨੇ। ਤਾਂ ਪੂਰਾ ਸਾਡਾ ਖਿਆਲ ਰੱਖਿਆ ਗਿਆ।
ਬਸ ਕਿੰਨੀ ਸੋਹਣੀ ਹੈ।
ਦੇਖੋ ਜੀ, ਪੂਰੀ ਸਾਫ ਸਫਾਈ ਹੈਗੀ ਆ। ਆ ਸਾਡੀ ਨਾਲ ਦੀਆਂ ਸੰਗਤਾਂ ਜੀ। ਠੀਕ ਹੋ ਸੰਗਤਾਂ ਜੀ? ਆਨੰਦ ਆ ਗਿਆ ਪੂਰਾ? ਵਾਹ ਜੀ ਵਾਹ। ਚਲੋ ਅੱਗੇ ਦੇਖਦੇ ਆ ਜੀ। ਆ ਆਪਣੀ ਬੱਸ ਵਿੱਚ ਜੀ ਪੂਰੀ ਰਿਫਰੈਸ਼ਮੈਂਟ ਦਾ ਵੀ ਖਿਆਲ ਰੱਖਦੇ ਨੇ ਭਾਈ ਜਾਨ। ਤੇ ਇੱਧਰ ਦੇਖ ਸਕਦੇ ਹੋ ਤੁਸੀਂ, ਇਹ ਪਾਣੀ ਕਿਸੇ ਦਾ ਮਤਲਬ ਉਹ ਨਹੀਂ ਆਉਣ ਦਿੰਦੇ।
ਵਾਹਿਗੁਰੂ ਜੀ, ਇਹ ਤਾਂ ਸਾਰੀ ਸੰਗਤ ਲਊਗੀ ਮਹਾਰਾਜ, ਸਾਰੀ ਸੰਗਤ ਲਊਗੀ ਪਾਣੀ,
ਆਹ ਦੇਖੋ ਰਿਫਰੈਸ਼ਮੈਂਟ,
ਹਾਂਜੀ, ਸਾਰੇ ਕੋਈ ਨਹੀਂ ਦਿੰਦਾ ਜੀ, ਫਰਿੱਜ ਤੁਹਾਡੇ ਲਈ ਭਰੀ ਹੈ, ਤੁਸੀਂ ਪੀਣਾ।
ਸਾਰੀ ਸੰਗਤ ਨੂੰ ਚਾਹੀਦਾ ਪਾਣੀ। ਅੱਛਾ, ਆਹ ਦੇ ਦਿਓ ਫਿਰ ਦੋ
ਵਾਹ ਜੀ ਵਾਹ।
ਹਾਂਜੀ,
ਦੋ ਫੜਾ ਦਿਓ।
ਤੇ ਹੈ ਵੀ ਵੀਆਈਪੀ, ਕੀ ਬਾਤ ਹੈ।
ਸਾਰੀ ਸੰਗਤ ਵਾਸਤੇ ਆਊਗਾ।
ਇਹ ਸਾਰੇ ਆਪਣੇ ਆਂਦੇ ਜਾਣਗੇ, ਆ ਫਿਰ ਆਪਣਾ ਬਣਾ ਕੇ ਲੈ ਲੈਣਗੇ।
ਅੱਛਾ, ਇਹ ਸੀਟਾਂ ਤੇ ਰੱਖੋਗੇ ਤੁਸੀਂ ਹਨਾ ਸਾਰੇ? ਕੀ ਬਾਤ ਹੈ। ਚਲੋ ਤੁਸੀਂ ਅੱਗੇ ਆਓ, ਫਿਰ ਮੈਂ ਪਿੱਛੇ ਆਉਣਾ ਤੁਹਾਡੇ।
ਕੋਈ ਬਾਤ ਨਹੀਂ।
ਇਹ ਸਾਰਿਆਂ ਨੂੰ ਖਾਣ ਪੀਣ ਦਾ ਮਿਲੂਗਾ। ਕਹਿੰਦੇ ਜਿਹਨੇ ਲੰਗਰ ਨਹੀਂ ਛਕਿਆ ਤਾਂ ਇੱਥੇ ਛਕਾ ਦਾਂਗੇ।
ਨਹੀਂ, ਹਲਕਾ ਫੁਲਕਾ ਦੇ ਲਿਆ।
ਸੋ ਵਧੀਆ ਗੱਲ ਹੈ ਜੀ, ਸਾਰਿਆਂ ਨੂੰ ਖਾਣ ਪੀਣ ਦਾ ਕੋਈ ਦਿੱਕਤ ਨਹੀਂ ਆਉਣ ਦਿੰਦੇ ਬੱਸ 'ਚ। ਜਹਾਜ਼ ਵਾਲੀ ਹਿਸਾਬ ਹੈ ਆਪਣੇ ਇੱਥੇ, ਹਨਾ ਜੀ?
ਹਾਂ, ਉਹ ਵੀ ਏਦਾਂ ਹੀ ਬਸ
ਜਹਾਜ਼ ਵਾਂਗੂ ਇੱਥੇ ਖਾਤਰਦਾਰੀ ਕਰਦੇ ਨੇ।
ਲੇਜ਼।
ਜਹਾਜ਼ਾਂ 'ਚ ਵੀ ਏਦਾਂ ਹੀ ਕਰਦਾ।
ਸਹੀ ਗੱਲ ਹੈ।
ਲੇਜ਼।
ਓ ਮਾਈ ਗੋਡ, ਕੀ ਬਾਤ ਹੈ ਜੀ।
ਚਾਕਲੇਟ। ਵੈਰੀ ਗੁੱਡ। ਕਾ ਕੀ ਹੈ? ਆ ਕੀ ਹੈ?
ਭੁਜੀਆ।
ਭੁਜੀਆ, ਹੱਥ ਪੂੰਝਣ ਵਾਸਤੇ।
ਆਏ।
ਤੇ ਆ ਕੀ ਹੈ?
ਟੌਫੀਆਂ, ਚਾਕਲੇਟ ਹੋਣੀ ਹੈ।
ਇਹ ਉਹ ਹੈ ਹਜਮ ਕਰਨ ਵਾਲੀ।
ਇਹ ਸਾਰੇ ਪਾਕਿਸਤਾਨੀ ਸਮਾਨ ਜੀ। ਆਇਓ ਜੀ, ਆਇਓ ਸੰਗਤੋ। ਹੋਰ ਠੀਕ ਹੋ?
ਹਾਂਜੀ, ਆ ਗਏ ਜੀ। ਕੀ ਹਾਲ ਹੈ ਜੀ?
ਬਾਈਓ।
ਪ੍ਰੇਮ ਨਾਲ ਮਿਲਦੇ ਨੇ, ਬਹੁਤ ਪ੍ਰੇਮ ਨਾਲ ਮਿਲਦੇ ਨੇ ਜੀ। ਤੇ ਲੋ ਜੀ, ਅਸੀਂ ਬੱਸਾਂ 'ਚ ਬਹਿ ਗਏ ਆ ਤੇ ਮੇਰੇ ਨਾਲ ਹੈਗੇ ਨੇ ਜਗਤਾਰ ਅੰਕਲ।
ਵਾਹ
ਇਹ ਜਦੋਂ ਪਾਕਿਸਤਾਨ ਦੀ ਆਪਣੇ ਅੰਬੈਸੀ ਫੀਸ ਜਮ੍ਹਾਂ ਕਰਨਾ ਸੀ, ਮੈਨੂੰ ਪਟਿਆਲੇ ਮਿਲੇ ਸੀਗੇ ਤੇ ਅਸੀਂ ਉਦੋਂ ਦੇ ਇਕੱਠੇ ਆ।
ਵਾਹ,
ਅੰਮ੍ਰਿਤਸਰ ਵੀ ਅਸੀਂ ਇਕੱਠੇ ਤੇ ਬਾਰਡਰ ਕ੍ਰਾਸ ਵੀ ਅਸੀਂ ਇਕੱਠੇ ਕੀਤਾ ਤੇ ਅੱਜ ਅਸੀਂ ਇਕੱਠੇ ਬੈਠੇ, ਇਕੱਠੇ ਹੀ ਰਹਿ।
ਇਕੱਠੇ ਰਹਾਂਗੇ ਇਨਸ਼ਾਅੱਲਾ, ਇਕੱਠੇ ਰਹਾਂਗੇ।
ਹੋਰ ਜੀ, ਇਨਸ਼ਾਅੱਲਾ। ਇਹ ਪਾਕਿਸਤਾਨੀ ਬੋਲੀ ਚੜ ਗਈ ਆਪਣੇ ਮੂੰਹ ਤੇ। ਸੋ ਅੰਕਲ ਜੀ, ਫਿਰ ਕਿਵੇਂ ਰਿਹਾ ਤੁਹਾਡਾ ਸਫ਼ਰ?
ਬਹੁਤ ਵਧੀਆ ਰਿਹਾ ਜੀ, ਬਹੁਤ ਵਧੀਆ, ਬਹੁਤ ਵਧੀਆ।
ਆਨੰਦ ਪੂਰੇ ਆ ਗਏ ਹਨਾ ਆਪਾਂ ਨੂੰ?
ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੇ ਜਿੱਦਾਂ ਦਾ ਸਾਨੂੰ ਆਨੰਦ ਮਿਲਿਆ ਇੱਥੇ ਹੈ।
ਸਹੀ ਗੱਲ ਹੈ ਜੀ, ਜੋ ਦ੍ਰਿਸ਼
ਆਤਿਸ਼ਬਾਜ਼ੀ ਦੇਖੀ ਪਹਿਲੀ ਵਾਰ ਇੱਦਾਂ ਦੀ ਆਤਿਸ਼ਬਾਜ਼ੀ, ਸੰਗਤ ਤੇ ਜਿੰਨਾ ਇਹਨਾਂ ਨੇ ਪਿਆਰ ਦਿੱਤਾ, ਉਹ ਪਹਿਲੀ ਵਾਰ ਇਹ ਜ਼ਿੰਦਗੀ 'ਚ ਦੇਖਿਆ ਹੈਗਾ ਇੱਥੇ।
ਬਾ ਕਮਾਲ ਸੀਗਾ ਜੀ ਇੱਥੇ ਦਾ, ਤੇ ਲਫ਼ਜ਼ਾਂ ਨਾਲ ਬਿਆਨ ਕਰ ਨਹੀਂ ਸਕਦੇ ਹਨਾ।
ਹਾਂ ਜੀ ਹਾਂ, ਵਾਹ ਕਮਾਲ ਹੈ, ਨਹੀਂ ਕਰ ਸਕਦੇ।
ਤੇ ਜਿਹੜਾ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ ਵੀ ਸਾਡੇ ਲਿਖੇ ਸੀਗੇ ਇੱਥੇ ਆਉਣਾ ਤੇ
ਹਾਂਜੀ, ਇਹ ਤਾਂ ਇਹ ਤਾਂ ਸਾਰ ਹਾਂਜੀ, ਇਹ ਤਾਂ ਸਾਰਿਆਂ ਨੂੰ ਕਹਿ- ਕਹਿੰਦੇ ਆਪਣੇ ਪੰਜਾਬ ਵਾਲਿਆਂ ਨੂੰ ਵੀ ਕਿਰਾਂ ਕਿਰਾਂ ਜ਼ਰੂਰ ਆ ਕੇ ਦਰਸ਼ਨ ਕਰੋ।
ਹੂੰ ਸੋ ਸਾਰੇ ਜਿਹੜੇ ਪੁਲਿਸ ਵਾਲੇ ਸੀਗੇ, ਲੋਕਲ ਜਿਹੜੀਆਂ ਵੀ ਸੰਗਤਾਂ ਸੀ, ਸਿੰਧ ਸਿੱਖ ਹੋ ਗਏ ਭਾਵੇਂ ਜਿਹੜੇ ਆਮ ਹੋ ਗਏ, ਉਹਨਾਂ ਨੇ ਬਹੁਤ ਸਾਨੂੰ ਰਿਸਪੈਕਟ ਦਿੱਤੀ।
ਹੈਂ ਹਾਂ,
ਸਾਨੂੰ ਕਿਸੇ ਵੀ ਪ੍ਰਕਾਰ ਦੀ ਮਤਲਬ ਉਹ ਕਮੀ ਪੇਸ਼ੀ ਨਹੀਂ ਆਉਣ ਦਿੱਤੀ। ਜੇ ਕੋਈ ਚੀਜ਼ ਜਿਵੇਂ ਲਾਈਨ ਵੱਡੀ ਹੁੰਦੀ ਕਈ ਵਾਰ, ਸਾਨੂੰ ਕਹਿੰਦੇ ਸਿੰਘੋ ਤੁਸੀਂ ਅੱਗੇ ਆ ਜਾਓ, ਤੁਸੀਂ ਲਓ ਪਹਿਲਾਂ। ਤੇ ਇਹ ਚੀਜ਼ਾਂ ਬਹੁਤ ਵਧੀਆ ਲੱਗਦੀ, ਖਾਤਰਦਾਰੀ ਕ- ਕਰਦੇ ਨੇ ਸਾਰੇ, ਭਾਵੇਂ ਅਣਜਾਣ ਬੰਦੇ ਹੁੰਦੇ ਨੇ ਤੇ ਪਰ ਐ ਮਹਿਸੂਸ ਨਹੀਂ ਹੁੰਦੇ ਨੇ ਵੀ ਤੁਸੀਂ ਅਮ, ਦੂਜੇ ਮਤਲਬ ਧਰਮ ਦੇ ਹੋ।
ਰਾਤ ਨੂੰ ਉੱਪਰ ਉਤਰਿਆ ਆਤਿਸ਼ਬਾਜ਼ੀ ਦੇਖ ਕੇ, ਬੱਚਿਆਂ ਜੋ ਮੈਨੂੰ ਕਰਨ, ਸਰਦਾਰ ਜੀ ਦੇਖੋ ਧਿਆਨ ਨਾਲ ਥੋੜਾ ਜਿਹਾ, ਕੋਈ ਪੈਰ 'ਚ ਨਾ ਲੱਗ ਜੇ ਕੁਛ, ਜਿੱਦਾਂ ਬੱਚਾ ਨੇ।
ਹਾਂਜੀ, ਸਹੀ ਗੱਲ ਹੈ। ਨਗਰ ਕੀਰਤਨ 'ਚ ਵੀ ਬਹੁਤ ਜਵਾਕ ਮਿਲੇ, ਉਹ ਕਹਿੰਦੇ ਵੀ ਇੱਥੇ ਜੇਬ ਕਤਰੀਏ ਬਹੁਤ ਨੇ, ਵੀ ਆਪਣਾ ਸਾ- ਸਾਂਭ ਸੰਭਾਲ ਕੇ ਚੱਲੋ।
ਹਾਂ,
ਤੇ ਵਧੀਆ, ਚਲੋ ਸਾਰੇ ਗਾਈਡ ਕਰਦੇ ਨੇ।
ਵਧੀਆ, ਹਾਂ, ਬਹੁਤ ਵਧੀਆ।
ਤੇ ਬੱਸ ਆਪਣੀ ਹੋ ਗਈ ਸਟਾਰਟ ਤੇ ਸੰਗਤਾਂ ਆ ਰਹੀਆਂ ਨੇ ਹਜੇ, ਬਸ ਹੌਲੀ ਹੌਲੀ ਸੰਗਤਾਂ ਆਉਂਦੀਆਂ ਨੇ, ਉਹਦੇ ਕਰਕੇ ਟਾਈਮ ਲੱਗ ਜਾਂਦਾ ਤੇ ਫਿਰ ਉਸ ਤੋਂ ਬਾਅਦ ਚਾਲੇ ਪਾਵਾਂਗੇ ਜੀ।
ਵਾਹਿਗੁਰੂ ਜੀ ਵਾਹਿਗੁਰੂ।
ਆਹ ਭਾਜੀ ਅੰਕਲ ਜੀ ਆਪਣੇ ਨਾਲ ਬਹਿ ਗਏ ਨੇ। ਤੇ ਇਹ ਆਪਣੇ ਚੌਧਰੀ ਸਾਹਿਬ, ਪ੍ਰਧਾਨ ਸਾਹਿਬ ਸਾਡੇ ਨਾਲ।
ਚੌਧਰੀ ਸਰਦਾਰ ਜੋਰਾ ਸਿੰਘ।
ਇਹ ਵੀ
ਮੈਂ ਇਹਨਾਂ ਦੇ ਨਾਮ ਵਧੀਆ ਵਧੀਆ ਦੱਸਦਾ, ਪਰ ਮੈਂ ਦੱਸਣੇ ਨਹੀਂ, ਮੈਂ ਰੋਕ ਰੱਖਦਾ ਇਹਨਾਂ ਨਾਰਾਜ਼ ਨੇ।
ਨਹੀਂ, ਇਹ ਪ੍ਰਧਾਨ ਸਾਹਿਬ ਨੇ ਆਪਣੇ, ਹਨਾ?
ਇਹ ਕਹਿੰਦੇ ਮੈਂ ਨਹੀਂ ਦੱਸ।
ਸਾਡੇ ਸਾਰੀ ਅਗਵਾਈ ਇਹੀ ਕਰਦੇ ਨੇ। ਜੇ ਲੰਗਰ ਜਿੱਥੇ ਇਹਨਾਂ ਨੇ ਕਹਿਤਾ ਉੱਥੇ ਅਸੀਂ ਖਾਣਾ ਹੈ, ਜਿੱਥੇ ਇਹਨਾਂ ਨੇ ਕਿਹਾ ਵੀ ਇੱਥੇ ਨਹੀਂ ਖਾਣਾ, ਉੱਥੇ ਅਸੀਂ ਖਾਂਦੇ ਨਹੀਂ ਹੈਗੇ। ਕਿਉਂ ਪ੍ਰਧਾਨ ਸਾਹਿਬ, ਸਹੀ ਗੱਲ ਹੈ ਨਾ?
ਤੁਹਾਡੀ ਜਾਂਦੀ ਵੀਡੀਓ, ਧਿਆਨ ਰੱਖਿਓ।
ਇਹ ਬੋਲਦੇ ਘੱਟ ਨੇ ਪਰ ਹੈ ਬਹੁਤ ਕੱਬੇ ਸੁਭਾਅ ਦੇ ਨੇ। ਤੇ ਇਹ ਆਪਣੇ ਰੇਸ਼ਮ ਭਾਜੀ ਨੇ ਜੀ, ਇਹ ਵੀ ਆਪਣੇ ਸਮਾਣੇ ਸਾਈਡ ਤੋਂ ਹਨਾ, ਸੰਗਰੂਰ ਸਾਈਡ ਤੋਂ।
ਇਹ ਸੰਗਰੂਰ ਹੈ।
ਤੇ ਪਿੱਛੇ ਸਾਰੀ ਸੰਗਤ ਆ, ਉਹਨਾਂ ਨੂੰ ਵੀ ਗੱਲਬਾਤ ਆਪਾਂ ਕਰਕੇ ਆਨੇ ਆ।
ਆਓ ਫਿਰ ਇੱਥੇ ਆ ਜਾ।
ਸਤਿ ਸ੍ਰੀ ਅਕਾਲ ਜੀ। ਚਾਲੇ ਪਾਉਣ ਲੱਗਿਆ ਗੁਰਦੁਆਰਾ ਸ਼੍ਰੀ ਨਨਕਾਣਾ ਸਾਹਿਬ ਤੋਂ ਤੇ ਵਾਹਿਗੁਰੂ ਏਦਾਂ ਹੀ ਆਪਣੇ ਦਰਸ਼ਨ ਕਰਾਉਂਦੇ ਰਹਿਣ ਤੇ ਸ਼ੁਕਰਾਨਾ ਕਰਵਾਉਂਦੇ ਰਹਿਣ। ਤੇ ਹਰ ਇੱਕ ਸੰਗ ਅਹ ਸਿੱਖ ਦਾ ਹੁੰਦਾ ਵੀ ਚਾਅ ਅਸੀਂ ਨਨਕਾਣਾ ਸਾਹਿਬ ਦਰਸ਼ਨ ਕਰਨ ਆਈਏ ਤੇ ਅਰਦਾਸ ਉਹਨਾਂ ਦੇ ਵੀ ਕਬੂਲ ਹੋਏ, ਉਹ ਵੀ ਦਰਸ਼ਨ ਕਰਨ ਆਉਣ। ਤੇ ਹੁਣ ਅਸੀਂ ਚਾਲੇ ਪਾਤੇ ਨੇ ਤੇ ਇੱਥੋਂ ਹੁਣ ਅਸੀਂ ਜਾਵਾਂਗੇ ਜੀ ਅੱਗੇ ਪੰਜਾ ਸਾਹਿਬ ਵੱਲ ਨੂੰ ਤੇ ਇੱਕ ਸਟੇ ਹੈ, ਉੱਥੇ ਵੀ ਰੁਕ ਕੇ ਤੁਹਾਨੂੰ ਦਿਖਾਵਾਂਗੇ ਉੱਥੇ ਕਿਹੜਾ ਗੁਰਦੁਆਰਾ ਸਾਹਿਬ, ਕੀ ਇਤਿਹਾਸ ਹੈ ਤੇ ਕਿਵੇਂ ਦਾ ਉੱਥੇ ਮਾਹੌਲ ਹੈ।
ਆ ਜਾ, ਆ ਜਾ, ਪਿੱਛੇ ਬੈਠ ਜਾ।
ਵਾਹ ਜੀ ਵਾਹ, ਟਰੱਕ ਪੂਰੇ ਸਾਂਭ ਸੰਭਾਲ ਕੇ ਰੱਖੇ।
ਬਹੁਤ ਸਾਂਭ ਨੇ ਇਹਨਾਂ ਦੇ।
ਇੱਥੇ ਸਾਨੂੰ ਥੋੜਾ ਜਿਹਾ ਟਾਈਮ ਮਿਲੇਗਾ ਮੱਥਾ ਟੇਕਣ ਦਾ, ਨਾਲੇ ਲੰਗਰ ਕਰਨ ਦਾ। ਜਿਸ ਤਰ੍ਹਾਂ ਹੀ ਮੱਥਾ ਟੇਕਦੇ ਜਾਓ, ਲੰਗਰ ਕਰਦੇ ਜਾਓ ਤੇ ਆਪਣੇ ਆਪਣੇ ਸੀਟ ਤੇ ਆ ਕੇ ਬੈਠ ਜਾਓ।
ਐਵੇਂ ਬੱਸਾਂ 'ਚ ਦੱਸ ਦਿੰਦੇ ਨੇ ਵੀ ਆਪਾਂ ਨੂੰ ਕਿੰਨਾ ਕੁ ਟਾਈਮ ਮਿਲੂਗਾ ਤੇ ਫਿਰ ਅਸੀਂ ਦਰਸ਼ਨ ਕਰਕੇ ਜੀ।
ਹਾਂਜੀ।
ਅਸੀਂ ਤੇ ਛਕ ਲਏ ਅੰਕਲ ਜੀ, ਤੁਸੀਂ ਰਹਿ ਗਏ।
ਛਕ ਲਏ।
ਲੋ ਜੀ, ਅਸੀਂ ਪਹੁੰਚ ਗਏ ਗੁਰਦੁਆਰਾ ਸਾਹਿਬ ਦੇ ਕੋਲ ਤੇ ਸਾਰੀ ਸੰਗਤਾਂ ਨੂੰ ਉਤਰਨੀ ਆ ਤੇ ਰਸਤੇ 'ਚ ਸਾਡੀ ਸਟੇ ਹੋਈ ਹੈ ਤੇ ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਜੀ ਕੀ ਨਾਮ ਹੈ ਗੁਰਦੁਆਰਾ ਸਾਹਿਬ ਦਾ, ਕੀ ਇਤਿਹਾਸ ਹੈ ਤੇ ਸਾਰਾ ਤੁਹਾਨੂੰ ਜਾਣੂ ਕਰਾਉਂਦੇ ਆ ਤੇ ਤੁਹਾਨੂੰ ਦਿਖਾਉਂਦੇ ਆ ਜੀ। ਲੋ ਜੀ, ਸਾਰੀ ਸੰਗਤਾਂ ਆ ਰਹੀਆਂ ਨੇ, ਬੱਸਾਂ ਲੱਗ ਗਈਆਂ ਨੇ ਤੇ ਆ ਗਏ ਜੀ ਗੁਰਦੁਆਰਾ ਸਾਹਿਬ ਤੇ ਆਓ ਚੱਲਦੇ ਹਾਂ ਅੰਦਰ ਤੇ ਦੇਖਦੇ ਹਾਂ ਇਤਿਹਾਸ। ਗੁਰਦੁਆਰਾ ਸਾਹਿਬ ਦਾ ਨਾਮ ਹੈ ਜੀ ਸੱਚਾ ਸੌਦਾ ਤੇ ਜਿੱਥੋਂ ਗੁਰੂ ਨਾਨਕ ਪਾਤਸ਼ਾਹ ਨੇ ਵੀਹ ਰੁਪਏ ਦਾ ਲੰਗਰ ਦੀ ਸ਼ੁਰੂਆਤ ਕੀਤੀ ਸੀ, ਇਹ ਉਹ ਪਵਿੱਤਰ ਸਥਾਨ ਹੈ ਜੀ। ਆਓ ਚੱਲਦੇ ਹਾਂ ਅੰਦਰ ਤੇ ਦਿਖਾਉਂਦੇ ਹਾਂ। ਤੇ ਆਪਾਂ ਆ ਗਏ ਜੀ ਅੰਦਰ ਤੇ ਤੁਸੀਂ ਦੇਖ ਸਕਦੇ ਹੋ ਕਿੰਨੇ ਮਤਲਬ ਵਧੀਆ ਤਰੀਕੇ ਨਾਲ ਇੱਥੇ ਬਣਾਇਆ ਹੋਇਆ, ਅਰੇਂਜਮੈਂਟ ਬਹੁਤ ਵਧੀਆ ਕੀਤਾ ਹੋਇਆ। ਤੇ ਹਾਂ ਜੀ, ਕਿਆ ਬਾਤ ਹੈ ਜੀ, ਹੌਲੀ ਹੌਲੀ ਹੋ ਜੀ, ਨਾਲ ਹੀ ਬਾਗ ਵੀ ਨਾਲ ਹੀ ਦੋਨੋਂ ਪਾਸੇ। ਤੇ ਜੀ ਆਓ ਤੁਹਾਨੂੰ ਅੰਦਰ ਦਿਖਾਉਂਦੇ ਹਾਂ, ਗੁਰਦੁਆਰਾ ਸਾਹਿਬ ਦੇ ਕਰਾਉਂਦੇ ਹਾਂ ਦਰਸ਼ਨ।
ਤੇ ਲਓ ਜੀ, ਅੱਜ ਤੱਕ ਇਸ ਬਾਰੇ ਅਸੀਂ ਇਤਿਹਾਸ ਸੁਣਿਆ ਜਾਂ ਤਸਵੀਰਾਂ 'ਚ ਹੀ ਦੇਖਿਆ ਜਾਂ ਮਤਲਬ ਫੋਟੋ ਦੇਖਦੇ ਸੀ, ਤੇ ਅੱਜ ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਇੱਥੇ ਆਏ ਹਾਂ। ਇਹਦੀ ਇਮਾਰਤ ਸੇਮ ਨਨਕਾਣਾ ਸਾਹਿਬ ਵਾਂਗੂ ਹੀ ਹੈ। ਤੇ ਇਹ ਦੇਖੋ, ਜਾਓ ਚੱਲਦੇ ਹਾਂ ਅੰਦਰ। ਜੀ ਕਦੀ ਸੋਚਿਆ ਨਹੀਂ ਸੀ ਅਸੀਂ ਇੱਥੇ ਪਹੁੰਚਾਂਗੇ ਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ, ਅਸੀਂ ਇੱਥੇ ਆਏ ਹਾਂ। ਤੇ ਆਓ ਅੰਦਰ ਚੱਲੇ ਹਾਂ, ਦਰਸ਼ਨ ਕਰਦੇ ਹਾਂ। ਗੁਰੂ
ਪਾਣੀ ਹੈਗਾ ਉਧਰ?
ਵਾਹਿਗੁਰੂ।
ਨਹੀਂ
ਨਹੀਂ, ਜਿਹਨਾਂ ਨੇ ਕਰ ਲਈ।
ਹਜੇ ਤਾਂ ਸੰਗਤ ਹੋਣੀ ਜਾਣ ਲੱਗੀ ਆ, ਹਜੇ ਜਾਣ ਹੀ ਹੋਣ ਲੱਗੀ ਆ।
ਅੱਜ ਤਾਂ ਚੜ ਰਹੇ ਆ ਉੱਪਰ ਤਾਂ। ਆਪਣੇ ਆ ਗਏ ਜਿਹੜੀਆਂ ਬੱਸਾਂ ਆਈਆਂ ਨੇ ਨਾ ਹੁਣ।
ਉਹ ਆਪਾਂ ਹੀ ਪਹਿਲਾਂ ਆਏ।
ਜਿੱਥੇ ਬਾਬਾ ਮਿਹਰ ਕਰੇ, ਜਿੱਥੇ ਬਾਬਾ ਮਿਹਰ ਕਰੇ, ਜਿੱਥੇ ਬਾਬਾ ਮਿਹਰ ਕਰੇ।
ਯਾਤਰਾ ਦੇ ਦੌਰਾਨ ਅੱਜ ਤੀਜੇ ਦਿਨ ਦਾ ਜਿਹੜਾ ਸਾਡਾ ਯਾਤਰਾ ਦਾ ਦਿਨ ਹੈ, ਉਹਦੇ ਵਿੱਚ ਵੀ ਆਪਾਂ ਇਸ ਸਥਾਨ ਦੇ ਦਰਸ਼ਨ ਕਰ ਰਹੇ ਹਾਂ।
ਤੇ ਨਾਲ ਹੀ ਜੀ ਗੁਰਦੁਆਰਾ ਸਾਹਿਬ ਦੇ ਇੱਕ ਖੂਹ ਬਣਿਆ ਹੋਇਆ ਉਸ ਵੇਲੇ ਦਾ।
ਚੰਗਾ ਮੁਨਾਫਾ ਹੋਵੇ, ਮੈਂ ਵਪਾਰ ਕਰਾਂ, ਮੈਂ ਕਾਰੋਬਾਰ ਕਰਾਂ, ਮੈਂ ਬਿਜ਼ਨਸ ਕਰਾਂ, ਜਿਹਦੇ ਵਿੱਚੋਂ ਮੈਨੂੰ ਮੁਨਾਫਾ ਬਹੁਤਾ ਜ਼ਿਆਦਾ ਹੋਵੇ।
ਆਹ ਦੇਖੋ ਜੀ, ਪੁਰਾਣੀ ਸਾਂਭ ਸੰਭਾਲ ਰੱਖੀ ਹੋਈ ਹੈ। ਤੇ ਉਸ ਪਾਸੇ ਲੰਗਰ ਦਾ ਹੋ ਗਿਆ। ਤੇ ਆਓ ਤੁਹਾਨੂੰ ਅੱਗੇ ਦਿਖਾਉਂਦੇ ਹਾਂ।
ਪਿਤਾ ਬਾਬਾ ਮਹਿਤਾ ਕਾਲੂ ਜੀ ਨੇ ਸੋਚਿਆ ਕਿ ਮੇਰਾ
ਤੇ ਇਸ ਪਾਸੇ ਵੀ ਜੀ ਬਣਿਆ ਹੋਇਆ, ਇਹ ਦੇਖੋ ਜੀ। ਆਓ ਤੁਹਾਨੂੰ ਦਿਖਾਉਂਦੇ ਹਾਂ ਅੰਦਰ ਕੀ ਆ।
ਦੇਖੋ ਜੀ, ਚਲੋ ਜੀ, ਚਲੋ ਵਾਹਿਗੁਰੂ।
ਸਤਿ ਸ੍ਰੀ ਅਕਾਲ। ਤੇ ਗੁਰਦੁਆਰਾ ਸਾਹਿਬ ਦੇ ਨਾਲ ਹੀ ਇੱਥੇ ਇੱਕ ਅਹ, ਪੇੜ ਹੈ, ਜਿੱਥੇ ਗੁਰੂ ਨਾਨਕ ਪਾਤਸ਼ਾਹ ਨੇ ਉਹ ਭੁੱਖੇ ਸਾਧੂ ਨੂੰ ਵੀਹ ਰੁਪਏ ਦਾ ਲੰਗਰ ਛਕਾਇਆ ਸੀਗਾ। ਇਸ ਜਗ੍ਹਾ ਤੇ ਗੁਰੂ ਨਾਨਕ ਪਾਤਸ਼ਾਹ ਨੇ ਵੀਹ ਰੁਪਏ ਦਾ ਲੰਗਰ ਛਕਾਇਆ ਸੀਗਾ ਤੇ ਉਹੀ ਵੀਹ ਰੁਪਏ ਦਾ ਲੰਗਰ ਅੱਜ ਪੂਰੇ ਵਰਲਡ ਵਿੱਚ ਛਕਾਇਆ ਜਾਂਦਾ ਹੈ। ਤੇ ਇੱਥੋਂ ਹੀ ਆਪਣੇ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਨਾਲ ਲੰਗਰ ਦੀ ਸ਼ੁਰੂਆਤ ਹੋਈ ਸੀਗੀ। ਲੰਗਰ ਪ੍ਰਥਾ ਇੱਥੋਂ ਸ਼ੁਰੂ ਹੋਈ ਸੀ, ਗੁਰਦੁਆਰਾ ਸੱਚਾ ਸੌਦਾ। ਤੇ ਇਹ ਤੁਸੀਂ ਕਰ ਸਕਦੇ ਹੋ ਦਰਸ਼ਨ ਜੀ। ਤੇ ਫੁੱਲ ਬਾਗ ਲੱਗੇ ਹੋਏ ਨੇ।
ਸੁਲਤਾਨਪੁਰ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ।
ਇਹ ਸੀ ਜੀ ਗੁਰਦੁਆਰਾ ਸੱਚਾ ਸੌਦਾ। ਤੇ ਹੁਣ ਆਪਾਂ ਜਾਂਦੇ ਹਾਂ ਤੇ ਬਾਹਰ ਦੇਖਦੇ ਹਾਂ ਇਹਦੇ ਆਲਾ ਦੁਆਲਾ ਕਿਵੇਂ ਦਾ, ਤੇ ਲੰਗਰ ਵੀ ਆਪਾਂ ਛਕਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਜੀ ਨਾਲ ਹੀ।
ਤੇ ਜੀ ਇਸ ਸਾਈਡ ਆ ਕੇ ਜੀ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਲੰਗਰ ਹੈ ਤੇ ਆਓ ਆਪਾਂ ਵੀ ਛਕਦੇ ਹਾਂ ਗੁਰੂ ਨਾਨਕ ਪਾਤਸ਼ਾਹ ਤੇ ਚਲਾਇਆ ਗਿਆ ਵੀਹ ਰੁਪਏ ਦਾ ਲੰਗਰ। ਤੇ ਨਾਲ ਹੀ ਬਹੁਤ ਸੋਹਣੇ ਬਾਗ ਨੇ ਤੇ ਸਾਫ ਸਫਾਈ ਦਾ ਵੀ ਪੂਰਾ ਪ੍ਰਬੰਧ ਕੀਤਾ ਗਿਆ ਇਹਨਾਂ ਵੱਲੋਂ। ਤੇ ਜਿੱਥੇ ਵੀ ਅਸੀਂ ਗਏ ਹਾਂ, ਜਿਹੜੇ ਜਿਹੜੇ ਗੁਰਦੁਆਰਾ ਸਾਹਿਬ ਹਨਾ, ਤੇ ਉੱਥੇ ਸਾਰਾ ਸਫਾਈ ਦਾ ਪ੍ਰਬੰਧ ਕੀਤਾ ਗਿਆ ਹੈ ਤੇ ਕੋਈ ਵੀ ਮਤਲਬ ਦਿੱਕਤ ਸਾਨੂੰ ਹਾਲੇ ਤੱਕ ਨਹੀਂ ਆਈ ਤੇ ਵਧੀਆ ਅਰੇਂਜਮੈਂਟ ਕੀਤਾ ਗਿਆ। ਤੇ ਇਹ ਦੇਖ ਸਕਦੇ ਹਾਂ ਆਪਣੇ ਪੰਜਾਬ ਦੀਆਂ ਸੰਗਤਾਂ ਜੀ। ਇਸ ਸਾਈਡ ਹੈਗਾ ਜੀ ਲੰਗਰ ਤੇ ਆਓ ਚੱਲਦੇ ਹਾਂ ਅੰਦਰ ਤੇ ਛਕਦੇ ਹਾਂ ਜੀ। ਇਹ ਹੈ ਜੀ ਲੰਗਰ ਹਾਲ ਤੇ ਇੱਥੋਂ ਦੇਖਦੇ ਹਾਂ ਜੀ ਗੁਰੂ ਨਾਨਕ ਪਾਤਸ਼ਾਹ ਵੱਲੋਂ ਚਲਾਇਆ ਗਿਆ ਵੀਹ ਰੁਪਏ ਦਾ ਲੰਗਰ। ਸੋ ਭਾਗਾਂ ਦੀ ਗੱਲ ਹੈ ਜੀ ਤੇ ਉਸ ਜਗ੍ਹਾ ਤੇ ਲੰਗਰ ਛਕਣਾ ਜਿੱਥੋਂ ਸ਼ੁਰੂਆਤ ਹੋਈ ਹੋਵੇ। ਤੇ ਅਸੀਂ ਛਕਦੇ ਹਾਂ ਤੇ ਫਿਰ ਤੁਹਾਨੂੰ ਬਾਕੀ ਬਾਹਰਲਾ ਦਿਖਾਉਂਦੇ ਹਾਂ ਜੀ। ਸ਼ੁਕਰੀਆ ਜੀ। ਲਓ ਜੀ ਸਾਬੂਦਾਨੇ ਵਾਲੀ ਖੀਰ। ਤੇ ਲਓ ਜੀ ਸਾਬੂਦਾਨੇ ਵਾਲੀ ਖੀਰ ਮੈਂ ਪਹਿਲੀ ਵਾਰ ਖਾਣ ਲੱਗਾ, ਮਤਲਬ ਪੀਣ ਲੱਗਾ। ਤੇ ਇੱਥੇ ਇੱਕ ਚੀਜ਼ ਮੈਂ ਦੇਖੀ ਹੈ, ਜਿਵੇਂ ਆਪਣੇ ਇੱਥੇ ਉਹ ਸੇਵੀਆਂ ਕਹਿ ਦਿੰਦੇ ਨੇ ਤੇ ਫੈਨੀਆਂ, ਇੱਥੇ ਇਹਨੂੰ ਖੀਰ ਕਹਿੰਦੇ ਨੇ। ਜਿਵੇਂ ਆਪਣੇ ਚੌਲਾਂ ਵਾਲੀਆਂ ਹੁੰਦੀਆਂ, ਇੱਥੇ ਉਹ ਫੈਨੀਆਂ ਟਾਈਪ ਕਹਿੰਦੇ ਨੇ ਖੀਰ। ਤੇ ਇਹ ਸਾਬੂਦਾਨੇ ਵਾਲੀ ਹੈ ਤੇ ਮੈਂ ਪਹਿਲੀ ਵਾਰ ਛਕਣ ਲੱਗਾ। ਤੇ ਇਹ ਅਸੀਂ ਛਕ ਰਹੇ ਹਾਂ ਜੀ ਗੁਰਦੁਆਰਾ ਸੱਚਾ ਸੌਦਾ।
ਸੱਚਾ ਸੌਦਾ।
ਹਾਂਜੀ, ਇਹ ਬੱਸਿਸ ਲੱਗ ਗਈਆਂ ਨੇ ਤੇ ਅਸੀਂ ਜਾਣਾ ਜੀ ਹੁਣ ਬੱਸ ਚੌਦਾਂ ਨੰਬਰ 'ਚ। ਤੇ ਇੱਧਰ ਪੂਰੀ ਸਿਕਿਉਰਿਟੀ ਨਾਲ ਐਂਬੂਲੈਂਸ, ਫਾਇਰ ਬ੍ਰਿਗੇਡ ਤੇ ਸਾਰਾ ਕੁਝ ਸਾਡੇ ਨਾਲ ਹੈ ਵੀ ਕਿਸੇ ਨੂੰ ਕੋਈ ਰਸਤੇ 'ਚ ਵੀ ਦਿੱਕਤ ਆਉਂਦੀ ਹੈ ਤਾਂ ਉਹਦੀ ਹੈਲਪ ਹੋ ਸਕੇ। ਤੇ ਹੁਣ ਅਸੀਂ ਜਾਂਦੇ ਜੀ ਆਪਣੀ ਬੱਸ 'ਚ ਤੇ ਉੱਥੇ ਤੁਹਾਨੂੰ ਦਿਖਾਉਂਦੇ ਜੀ ਅੱਗੇ ਦਾ ਸਫ਼ਰ। ਕੀ ਹਾਲ ਚਾਲ ਹੈ ਭਾਜੀ? ਠੀਕ ਹੋ ਜੀ? ਹੋਰ ਸੁਣਾਓ? ਚਲੋ ਮਿਲਦੇ ਹਾਂ ਜੀ ਫਿਰ। ਜੀ ਚਾਲੇ ਪਾਤੇ ਗੁਰਦੁਆਰਾ ਸੱਚਾ ਸੌਦਾ ਤੋਂ ਤੇ ਅਸੀਂ ਹੁਣ ਜਾ ਰਹੇ ਹਾਂ ਜੀ ਗੁਰਦੁਆਰਾ ਪੰਜਾ ਸਾਹਿਬ ਵੱਲ ਨੂੰ ਤੇ ਉੱਥੇ ਜਾ ਕੇ ਤੁਹਾਨੂੰ ਦਿਖਾਵਾਂਗੇ ਜੀ। ਤੇ ਰਸਤੇ ਵਿੱਚ ਜਿਹੜੀ ਜਿਹੜੀ ਵਧੀਆ ਵਧੀਆ ਜਗ੍ਹਾ ਨੇ ਤੁਹਾਨੂੰ ਉਹਦੇ ਵੀ ਦਿਖਾਵਾਂਗੇ ਵਿਊ।
ਚਲੋ।
ਲੋ ਜੀ ਸਾਡਾ ਆ ਗਿਆ ਰੈਸਟ ਏਰੀਆ ਸੈਕਿੰਡ ਤੇ ਅਸੀਂ ਹੁਣ ਜਾ ਰਹੇ ਹਾਂ ਨੀਚੇ ਬਾਜ਼ਾਰ ਤੇ ਤੁਹਾਨੂੰ ਦਿਖਾਉਂਦੇ ਹਾਂ ਜੀ ਪਾਕਿਸਤਾਨੀ ਬਾਜ਼ਾਰ। ਤੇ ਲੋ ਜੀ ਇਹ ਆ ਗਏ ਪਾਕਿਸਤਾਨੀ ਬਾਜ਼ਾਰ ਤੇ ਇੱਥੇ ਇੱਕ ਸਾਨੂੰ ਮਾਰਕੀਟ ਵਿੱਚ ਲਿਆਂਦਾ ਤੇ ਸਾਡਾ ਟਾਈਮ ਹੈਗਾ ਜੀ ਅੱਧਾ ਘੰਟਾ ਬ੍ਰੇਕ ਦਾ। ਤੇ ਇੱਥੋਂ ਦੇਖਦੇ ਹਾਂ ਕੁਝ ਖਾਵਾਂਗੇ ਤੇ ਨਾਲ ਘੁੰਮ ਰਹੇ ਆਪਾਂ ਬਾਜ਼ਾਰ 'ਚ ਤੇ ਨਾਲ ਹੀ ਤੁਹਾਨੂੰ ਸਾਰਾ ਦਿਖਾਉਂਦੇ ਹਾਂ ਬਾਜ਼ਾਰ ਕਿਵੇਂ ਦਾ ਹੈ, ਕਿਵੇਂ ਦੀ ਰੌਣਕ ਹੈ, ਰੇਟ ਵਗੈਰਾ ਇੱਥੇ ਕੀ ਨੇ, ਸੋ ਤੁਹਾਨੂੰ ਸਾਰਾ ਦਿਖਾਵਾਂਗੇ ਜੀ। ਲਓ ਜੀ ਆ ਗਏ ਆਪਾਂ ਅੰਦਰ ਦੁਕਾਨ ਤੇ ਤੇ ਸਾਰੀ ਸੰਗਤ ਲੈ ਰਹੀ ਹੈ ਸਮਾਨ ਜੀ।
ਚਲਾ ਯਾਰ।
ਕਿਆ ਬਾਤ ਹੈ, ਇੱਥੇ ਵੀ ਮੈਂ ਕਹਿੰਦਾ ਇਹ ਸਭ ਚੱਲਦਾ। ਇਹ ਆ ਗਈ ਸਾਡੀ ਚਾਹ ਤੇ ਲੈ ਰਹੇ ਨੇ ਆਨੰਦ। ਤੇ ਇੱਥੇ ਆ ਤੇ ਦੋ ਤਾਂ ਚਿਕਨ ਵਾਲੀ ਸ਼ਾਪ ਹੀ ਨੇ, ਅਸੀਂ ਤਾਂ ਇੱਥੇ ਗਏ ਨਹੀਂ। ਤੇ ਆ ਇੱਕ ਮਾਰਟ ਹੈਗਾ ਇੱਥੇ, ਚਿਪਸ ਕੁਰਕੁਰੇ ਵਗੈਰਾ ਨੇ ਤੇ ਇਸ ਸਾਈਡ ਵੀ ਕੋਲਡ ਡਰਿੰਕਸ ਵਗੈਰਾ ਤੇ ਇਸ ਸਾਈਡ ਖਾਣ ਪੀਣ ਦਾ ਹੋ ਗਿਆ ਤੇ ਇੱਧਰ ਫਾਸਟ ਫੂਡ। ਤੇ ਅਸੀਂ ਤਾਂ ਫਿਰ ਚਾਹ ਹੀ ਸਾਨੂੰ ਸੈੱਟ ਆਈ ਤਾਂ ਅਸੀਂ ਚਾਹ ਪੀ ਲਈ। ਇਹ ਭਾਜੀ ਆਪਣੀ ਪੂਰੀ ਸਪੋਰਟ ਕਰਦੇ ਨੇ ਜੀ, ਕਿਆ ਬਾਤ ਹੈ ਜੀ,
ਆਜੋ ਜੀ, ਆਜੋ, ਗੁਰੂ ਪਿਆਰੀ ਸਾਧ ਸੰਗਤ ਜੀ, ਆਜੋ। ਜਿਨ੍ਹਾਂ ਨੇ ਚਾਹ ਪੀ ਲਈ ਹੈ ਤੇ ਜ਼ਰਾ ਘੱਟ ਹੀ ਪੀਣਾ, ਅੱਗੇ ਮੈਂ ਬ੍ਰੇਕ ਨਹੀਂ ਲਵਾਣੀ ਜੇ।
ਵਾਹ ਜੀ ਵਾਹ।
ਚਾਹ ਦੇ ਗਲਾਸ ਐਡੇ ਐਡੇ, ਚਾਹ ਦੇ ਗਲਾਸ ਵੀ ਐਡੇ ਐਡੇ ਪਿਲਾ ਤੇ ਨੇ।
ਇਹ ਨਾ ਜ਼ੁਲਮ ਨਾ ਕਰੋ ਜੀ। ਹੋਰ ਠੀਕ ਹੋ?
ਅਸੀਂ ਭਰਾ ਜੀ ਜਦੋਂ ਆਏ ਨਾ, ਅਸੀਂ ਅਸੀਂ ਤੇਰਾਂ ਘੰਟੇ ਬਾਅਦ ਅਹ, ਅਸੀਂ ਨਗਰ ਕੀਰਤਨ ਜਦੋਂ ਅਟੈਂਡ ਕਰਦੇ ਆ ਜਿਹੜਾ ਉਹ ਬਹੁਤ ਜੀ ਇਹਨਾਂ ਦੀ ਕੀ ਬਾਤ ਹੈ,
ਬਹੁਤ ਵਧੀਆ ਜੀ। ਨਾ ਨਾ, ਇਹ ਆਪਾਂ ਨੂੰ ਪੂਰੀ ਸਪੋਰਟ ਕਰਦੇ ਨੇ। ਹੋਰ ਜੀ,
ਤਾਬੇਦਾਰ,
ਬਹੁਤ ਕੀ ਬਾਤ ਹੈ।
ਚਲੋ ਸਹੀ ਗੱਲ ਹੈ ਜੀ, ਇਹੀ
ਇਹੀ ਤੁਹਾਡਾ ਪਿਆਰ ਤੇ ਬਾਕੀ ਹੈ ਜੀ।
ਦੇਖੋ ਜੀ, ਤੁਹਾਡਾ ਪਿਆਰ ਹੈ ਕਿ ਦੁਬਾਰਾ ਆਏ ਆਪਾਂ।
ਪਿਆਰ ਹੀ ਰਹੇ ਨੇ ਹਨਾ।
ਹਾਂ,
ਅਤੇ ਆਪਣਾ ਅਤੇ ਆਪਣਾ ਬਾਈ ਵੀ ਆਏ ਸੀ ਔਰ ਤਾਈ ਦੁਬਾਰਾ ਆਏ ਆ, ਜੇ ਪਿਆਰ ਹੈ ਤੇ
ਇਸ ਤਰ੍ਹਾਂ ਹੀ ਹੈ। ਸੋਲਾਂ ਸਾਲ ਹੋ ਗਏ ਸਾਨੂੰ।
ਓਕੇ
ਕਿਆ ਬਾਤ ਹੈ ਜੀ।
ਕੀ ਬਾਤ।
ਹਾਂਜੀ ਹਾਂਜੀ,
ਕਰੋ ਡਿਊਟੀ ਆਪਣੀ।
ਗੁਰੂ ਪਿਆਰੀ ਸਾਧ ਸੰਗਤ ਜੀ, ਤੁਹਾਨੂੰ ਬੇਨਤੀ ਕਰਦਾ ਜਲਦ ਤੋਂ ਜਲਦ ਆਪਣੀਆਂ ਆਪਣੀਆਂ ਬੱਸਾਂ ਤੇ ਬੈਠੋ।
ਆ ਜਾਓ ਫਿਰ, ਵਾਸ਼ਰੂਮ ਜਾਈਏ।
ਚਲੋ ਆਈ। ਤੇ ਲੋ ਜੀ, ਸਾਡੀ ਬ੍ਰੇਕ ਹੋ ਗਈ ਖਤਮ, ਅਸੀਂ ਜਾ ਰਹੇ ਹਾਂ ਵਾਪਸ ਬੱਸਾਂ 'ਚ ਤੇ ਸਾਰੇ ਆ ਗਏ ਨੇ। ਤੇ ਹੁਣ ਫੇਰ ਅਸੀਂ ਕੰਟੀਨਿਊ ਸਫ਼ਰ ਤੈਅ ਕਰਾਂਗੇ ਤੇ ਪਹੁੰਚਾਂਗੇ ਜੀ ਪੰਜਾ ਸਾਹਿਬ। ਲਓ ਜੀ, ਪਾਕਿਸਤਾਨ 'ਚ ਸਮੁੰਦਰ। ਲਓ ਜੀ, ਕਹਿੰਦੇ ਇੱਥੇ ਹੁਣ ਪਹਾੜ ਦਿਖਣੇ ਸ਼ੁਰੂ ਹੋ ਗਏ ਨੇ। ਸੋ ਅਸੀਂ ਹੁਣ ਮਤਲਬ ਦੋ ਘੰਟੇ ਬਾਅਦ ਪਹੁੰਚਾਂਗੇ ਜੀ ਗੁਰਦੁਆਰਾ ਸ਼੍ਰੀ ਪੰਜਾ ਸਾਹਿਬ, ਸ਼ਹਿਰ ਹਸਨ ਅਬਦਾਲ, ਤੇ ਉੱਥੇ ਤੁਹਾਨੂੰ ਦਿਖਾਵਾਂਗੇ ਜੀ। ਸੰਗਤਾਂ ਕੁਝ ਜਾਗ ਰਹੀਆਂ ਨੇ, ਕੁਝ ਸੌਂ ਗਈਆਂ ਹੋਣਗੀਆਂ। ਆ ਇੱਧਰ ਖਾਣ ਪੀਣ ਤੇ ਜ਼ੋਰ ਪੂਰਾ
ਇਹਨਾਂ ਦਾ ਬਾਈ ਬਾਈ ਲੱਗ ਗਿਆ
ਇੱਥੇ। ਦੀ ਹੁਣ ਤੀਜੀ ਸਟੇ ਹੋਈ ਹੈ ਇੱਥੇ। ਜਿਨ੍ਹਾਂ ਨੂੰ ਮਤਲਬ ਵਾਸ਼ਰੂਮ ਵਗੈਰਾ ਜਾਣਾ ਸੀ ਉਹ ਵਾਸ਼ਰੂਮ ਜਾ ਸਕਦਾ ਹੈ ਤੇ ਕੁਝ ਖਾਣਾ ਹੈ, ਉਹ ਖਾ ਸਕਦਾ ਹੈ। ਤੇ ਨਾਲ ਤੁਸੀਂ ਸਿਕਿਉਰਿਟੀ ਚੈੱਕ ਕਰੋ ਜੀ, ਸਿਕਿਉਰਿਟੀ ਆਪਣੇ ਨਾਲ ਕਿੰਨੀ ਟਾਈਟ ਹੈ।
ਚਾਰ
ਐਂਬੂਲੈਂਸ ਚਾਰ ਗੱਡੀਆਂ ਖੜੀਆਂ ਨੇ ਤੇ ਚਾਰ ਗੱਡੀਆਂ ਤੇ ਕਿਸੇ ਦੀ ਹੈਲਥ ਇਸ਼ੂ ਹੈ ਤਾਂ ਉਹਦਾ ਵੀ ਚੈੱਕਅਪ ਨਾਲ ਹੀ ਕਰ ਰਹੇ ਨੇ। ਤੇ
ਚਾਰ ਐਂਬੂਲੈਂਸ ਦੀ ਗੱਡੀਆਂ ਚੱਲ ਰਹੀਆਂ ਨਾਲ ਸਾਡੇ।
ਤੇ ਚੈੱਕਅਪ ਕਿੱਦਾਂ ਕਰ ਰਹੇ ਨੇ?
ਇਹ ਅੰਦਰ ਕਰ ਰਹੇ ਨੇ, ਇੱਥੇ ਕਰ ਰਹੇ ਸੀ ਡਾਕਟਰ ਸਾਹਿਬ, ਇਹ ਡਾਕਟਰ ਸਾਹਿਬ ਹੈਗੇ ਨੇ।
ਅੱਛਾ ਜੀ। ਸੋ ਪੁਲਿਸ ਵਾਲੇ ਆਪਣੇ ਨਾਲ ਪੂਰੀ ਸਪੋਰਟ ਕਰ ਰਹੇ ਨੇ। ਤੇ ਜਿਵੇਂ ਹੈਲਥ ਇਸ਼ੂ ਹੁੰਦਾ ਕਿਸੇ ਨੂੰ, ਤੇ ਇਹ ਦੇਖੋ ਜਿਵੇਂ ਕਿਸੇ ਨੂੰ ਪ੍ਰੋਬਲਮ ਹੋਈ ਹੈ ਤਾਂ ਉਹਦਾ ਇਲਾਜ ਕਰ ਰਹੇ ਨੇ।
ਹਾਂਜੀ,
ਤੇ ਇੱਧਰ ਪਾਰਕਿੰਗ ਵਗੈਰਾ ਆਪਣੀ ਜੀ, ਤੇ ਆਹ ਪੁਲਿਸ ਦੀ ਗੱਡੀਆਂ ਜੀ।
ਤੇ ਸਾਨੂੰ ਮਤਲਬ ਕੋਈ ਕਿਸੇ ਮਤਲਬ ਬੰਦੇ ਤੋਂ ਖਤਰਾ ਨਹੀਂ ਹੈਗਾ ਤੇ ਇਕੱਲੇ ਇਕੱਲੇ ਬੰਦੇ ਦੀ ਇਹਨਾਂ ਨੇ ਜ਼ਿੰਮੇਵਾਰੀ ਲਈ ਹੋਈ ਹੈ ਤੇ ਵਧੀਆ ਅਰੇਂਜਮੈਂਟ ਕੀਤੇ ਹੋਏ ਨੇ ਇੱਧਰ।
ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ। ਹਾਂਜੀ। ਚਾਰ ਗੱਡੀਆਂ ਸਾਡੇ ਨਾਲ ਚੱਲ ਰਹੀਆਂ ਨੇ ਐਂਬੂਲੈਂਸ ਦੀਆਂ, ਡਾਕਟਰ ਸਾਹਿਬ ਅੰਦਰ ਬੈਠੇ ਹੋਏ ਨੇ।
ਜਿੱਥੇ ਸਾਡੇ ਜਥਾ ਜਾ ਰਿਹਾ, ਜਿਵੇਂ ਸਾਡਾ ਵੀਹ ਅਠਾਰਾਂ ਬੱਸਾਂ ਦਾ ਜਥਾ ਹੈ ਤੇ ਉਸ ਤੋਂ ਅਗਲੇ ਪਾਸੇ ਵੀ ਐਂਬੂਲੈਂਸ, ਪਿੱਛੇ ਵੀ ਫਾਇਰ ਬ੍ਰਿਗੇਡ ਵਗੈਰਾ ਹੋ ਗਈ ਤੇ ਪੁਲਿਸ ਦੇ ਤੇ ਨਾਲ ਤਾਇਨਾਤ ਹੈਗੀ ਹੈ ਤੇ ਇਹ ਰੈਸਕਿਊ ਵਾਲੇ ਹੈਗੇ ਨੇ।
ਹਾਂਜੀ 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 ਸਭ ਕੁਝ ਆ ਰਹੀਆਂ ਨੇ। ਇਹ ਦੇਖੋ, ਬੋਲ ਰਹੇ ਨੇ, ਇਹ ਦੇਖੋ, ਇਹ ਦੇਖੋ, ਉਹ ਦੇਖੋ, ਡਾਕਟਰ ਸਾਹਿਬ ਬੈਠੇ ਨੇ ਪੂਰੇ।
ਸੋ ਇਹ ਦੇਖੋ ਜੀ, ਐਂਬੂਲੈਂਸ ਵੀ ਕਿੰਨੀ ਵਧੀਆ ਗੱਡੀ ਤੇ ਡਾਕਟਰ ਸਾਹਿਬ ਆ ਗਏ
ਫੋਟੋ ਦਿਖਾਓ ਉੱਥੇ ਜਾ ਕੇ ਅੰਦਰ ਕਿੰਨੀ ਪੈਸੇ।
ਨਾਲ। ਸਾਰੇ ਇੱਧਰ ਆਪਣੇ ਇੰਤਜ਼ਾਮ ਹੈਗੇ ਨੇ, ਜੇ ਕੋਈ ਬਿਮਾਰ ਵੀ ਹੋ ਜਾਂਦਾ ਤਾਂ ਸਾਰਾ ਇੰਤਜ਼ਾਮ ਹੈਗਾ ਇਹਨਾਂ ਵੱਲੋਂ। ਤੇ ਆਪਣੇ ਡਾਕਟਰ ਸਾਹਿਬ ਤੇ ਇਹ ਸਾਰਾ ਚੈੱਕਅਪ ਕਰਦੇ ਨੇ। ਸੋ ਇੱਥੇ ਸਾਨੂੰ ਮਤਲਬ ਪੰਜ ਤੋਂ ਦਸ ਮਿੰਟ ਦੀ ਬ੍ਰੇਕ ਮਿਲੀ ਸੀਗੀ ਤੇ ਅਸੀਂ ਹੁਣ ਬੱਸ ਵਿੱਚ ਜਾਵਾਂਗੇ, ਚੌਦਾਂ ਨੰਬਰ ਬੱਸ।
ਚਲੋ ਹੁਣ ਅਸੀਂ ਹੁਣ ਅਸੀਂ ਇਹ ਸਾਡੀ ਬੱਸ ਖੜੀ ਹੈ।
ਇਹ ਸਾਡੀ ਦਸ ਦਿਨ ਆਹੀ ਬੱਸ ਰਹਿਣੀ ਹੈ, ਕੋਈ ਚੇਂਜ ਨਹੀਂ ਹੋਣਾ, ਉਹੀ ਸੀਟ ਉਹੀ ਬੱਸ।
ਹਾਂਜੀ ਹਾਂਜੀ
ਤੇ ਹੁਣ ਸਾਨੂੰ ਬੱਸਾਂ 'ਚ ਬਿਠਾ ਰਹੇ ਨੇ ਤੇ ਸਾਨੂੰ ਇੱਥੋਂ ਘੰਟੇ ਦਾ ਲੱਗ ਜਾਂਦਾ ਤੇ ਉਸ ਤੋਂ ਬਾਅਦ ਅਸੀਂ ਪਹੁੰਚਾਂਗੇ ਜੀ ਗੁਰਦੁਆਰਾ ਪੰਜਾ ਸਾਹਿਬ। ਹੋਰ ਸਰਦਾਰ ਸਾਹਿਬ, ਠੀਕ ਹੋ ਜੀ?
ਬਹੁਤ ਵਧੀਆ, ਬਹੁਤ ਵਧੀਆ, ਧੰਨਵਾਦ, ਚੜ੍ਹਦੀ ਕਲਾ, ਬਹੁਤ ਵਧੀਆ ਰਹੀ, ਬਹੁਤ ਵਧੀਆ, ਪੂਰੇ ਆਨੰਦ ਲਿਆ ਜੀ ਗੁਰੂ ਸਾਹਿਬ ਦੀ ਨਗਰੀ 'ਚ ਆ ਕੇ, ਪੂਰੀ ਮੌਜ ਲਈ ਹੈ।
ਸਿਹਤਾਂ ਠੀਕ ਨੇ? ਯਾਤਰਾ ਕਿਵੇਂ ਰਹੀ? ਆਨੰਦ ਆ ਗਿਆ ਪੂਰਾ ਜੀ? ਕਿਆ ਬਾਤ ਹੈ ਜੀ,
ਸਾਰੇ ਸੰਗਤ ਵਧੀਆ ਸਾਡੇ ਨਾਲ, ਆਪ ਜੀ ਵੀ ਨਾਲ ਹੋ ਤੇ ਆਪ ਜੀ ਦਾ ਬਹੁਤ ਅੱਛਾ ਵਿਚਾਰ ਹੈ, ਪਿਆਰ ਹੈ ਸੰਗਤ ਦੇ ਵਿੱਚ।
ਵਧੀਆ ਜੀ, ਵਧੀਆ ਜੀ,
ਜਕਾਰੇ ਲੱਗਣ ਡੇ ਆ, ਜਕਾਰੇ ਨਾਲ ਹੀ ਗੱਡੀ ਚੱਲਣ ਡਈ ਹੈ।
ਸ਼ੁਕਰੀਆ ਜੀ। ਹਾਂਜੀ, ਕਿਆ ਬਾਤ ਹੈ ਜੀ,
ਤਾਂ ਵਾਹਿਗੁਰੂ ਸਾਰਿਆਂ ਦੀ ਯਾਤਰਾ ਸਫਲੀ ਕਰੇ ਤੇ ਚੜ੍ਹਦੀ ਕਲਾ।
ਸਹੀ ਗੱਲ ਹੈ ਜੀ, ਸ਼ੁਕਰੀਆ ਜੀ, ਸ਼ੁਕਰੀਆ।
ਚਲੋ ਵੀਰ ਜੀ, ਗੱਡੀ ਚੱਲਣੀ।
ਸੋ ਚੱਲਦੇ ਹਾਂ ਅੰਦਰ। ਸਤਿ ਸ੍ਰੀ ਅਕਾਲ। ਫਾਈਨਲੀ ਅਸੀਂ ਪਹੁੰਚ ਗਏ ਪੰਜਾ ਸਾਹਿਬ ਗੁਰਦੁਆਰਾ। Thank you ਜੀ, thank you, thank you. So ਅਸੀਂ ਪਹੁੰਚ ਗਏ ਜੀ ਪੰਜਾ ਸਾਹਿਬ ਗੁਰਦੁਆਰਾ ਦੇ ਬਿਲਕੁਲ ਬਾਹਰ ਤੇ ਇਧਰ ਹੈਗੇ ਜੀ ਐਂਟਰੀ। ਸ਼ੁਕਰੀਆ ਜੀ, ਮਿਲਦੇ ਹਾਂ ਜੀ। ਫਾਈਨਲੀ ਜੀ ਅਸੀਂ ਪਹੁੰਚ ਗਏ ਜੀ ਗੁਰਦੁਆਰਾ ਸ਼੍ਰੀ ਪੰਜਾ ਸਾਹਿਬ ਗਿਆਰਾਂ ਘੰਟੇ ਦੇ ਸਫ਼ਰ ਤੋਂ ਬਾਅਦ। ਤੇ ਨੈਕਸਟ ਵਲੌਗ ਵਿੱਚ ਤੁਹਾਨੂੰ ਕਰਾਵਾਂਗੇ ਜੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਤੇ ਨਾਲ ਹੀ ਬਲੀ ਕੰਧਾਰੀ ਦੀ ਪਹਾੜੀ ਵੀ ਦਿਖਾਵਾਂਗੇ। ਤੇ ਮਿਲਦੇ ਹਾਂ ਨੈਕਸਟ ਵਲੌਗ ਵਿੱਚ। ਸਤਿ ਸ਼੍ਰੀ ਅਕਾਲ ਜੀ।